ਕੀ ਕਹਿਣਾ ਡਾਰਲਿੰਗ?
ਮੂਸੇ ਵਾਲਾ ਕਹਿੰਦੇ ਆ ਜੀ।
ਮੂਸੇ ਵਾਲਾ। ਉਹ ਤਾਂ ਕਦੇ ਅਸੀਂ, ਮੈਨੂੰ ਲੱਗਦਾ ਕਿ ਫਾਇਦਾ ਲੈਣ ਵਾਲੀ ਗੱਲ ਹੋ ਜੂਗੀ। ਅਸੀਂ ਫਾਇਦਾ ਨਹੀਂ ਲੈਣਾ, ਅਸੀਂ ਉਹਨੂੰ ਯਾਦ ਕਰਨਾ ਹੈ। ਅਸੀਂ ਕਿਸੇ ਤੋਂ ਫਾਇਦਾ ਨਹੀਂ ਲੈ ਸਕਦੇ ਜਿਹਨੇ ਆਪਣਾ ਨਾਮ ਐਡਾ ਬਣਾਇਆ ਹੋਵੇ। ਅਸੀਂ ਯਾਦ ਕਰ ਸਕਦੇ ਹਾਂ ਉਹਨੂੰ ਆਪਣੀਆਂ ਦੁਆਵਾਂ 'ਚ, ਹੈ ਕਿ ਨਹੀਂ? ਸੋ ਯਾਦ ਕਰਿਆ ਕਰੋ। ਹਾਂ ਹਾਂ ਆ ਜਾ ਆ ਜਾ। ਕੀ ਖਾਧਾ ਹੈ ਤੈਂ? ਕੀ ਖਾਧਾ ਆ? ਚਾਹ ਪੀਤੀ ਆ? ਸਾਰਾ ਕੁਝ ਹੀ। ਇੱਕ ਵਾਰੀ sidhu moosewala ਨਾਂ ਤੇ ਤਾੜੀ ਲਾ ਦਿਓ ਯਾਰ। ਸੋ ਰੱਬ ਪੰਜਾਬ ਨੂੰ ਇਹੋ ਜਿਹੇ ਪੁੱਤਰ ਬਖਸ਼ਦਾ ਰਹੇ, ਚੜ੍ਹਦੀ ਕਲਾ 'ਚ ਰਹੇ ਪੰਜਾਬ ਤੇ ਪੰਜਾਬੀਅਤ। ਸਾਡੀ ਤੁਸੀਂ ਕਹਿ ਦਿੰਦੇ ਹੋ ਸਟਾਰ ਹੈ, ਸਿੰਗਰ ਹੈ, ਵੀ ਬਹੁਤ ਨਾਮ ਹੈ, ਲੋਕ ਜਾਣਦੇ ਨੇ, ਫੋਟੋਆਂ ਕਰਾਉਂਦੇ ਨੇ, ਪਰ ਇਹਦੇ ਪਿੱਛੇ ਸਾਨੂੰ ਪਤਾ ਸਾਡੇ ਤੇ ਕੀ ਬੀਤਦਾ। ਮੈਂ ਚਾਰ ਦਿਨ ਹੋ ਗਏ ਗੱਡੀ 'ਚ ਸੌਣਾ, ਮਨਾਲੀ ਸ਼ੂਟ ਚੱਲਦਾ ਮੇਰਾ ਫਿਲਮ ਦਾ। ਦੋ ਢਾਈ ਵਜੇ ਰਾਤ ਨੂੰ ਤੁਰਿਆ ਉੱਥੋਂ, ਗੱਡੀ 'ਚ ਹੀ ਸੁੱਤਾ ਆਇਆ, ਫੇਰ ਆ ਕੇ ਤਿਆਰ ਹੋਇਆ, ਸ਼ੋਅ ਤੇ ਆਇਆ, ਹੁਣ ਫਿਰ ਤੁਰ ਜਾਣਾ, ਗੱਡੀ 'ਚ ਸੌਂਗਾ ਜਾ ਕੇ। ਅਸੀਂ ਕਹਿਣ ਨੂੰ ਕਹਿ ਦਿੰਦੇ ਯਾਰ ਸਟਾਰ ਹੈ, ਪੈਸਾ ਹੈ, ਬਹੁਤ ਹੈ, ਨਾਮ ਹੈ, ਪਰ ਇੱਥੋਂ ਤੱਕ ਪਹੁੰਚਣਾ, ਐਨੇ ਲੋਕਾਂ 'ਚ ਨਾਮ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ। ਸੋ ਮੈਂ ਉਹਦੇ ਮਾਪਿਓ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਪੰਜਾਬ ਨੂੰ ਐਡਾ ਵਧੀਆ ਗਾਇਕ ਇਨਸਾਨ ਦਿੱਤਾ। ਸੋ ਮੈਂ ਤਾਂ ਕਹਿੰਦਾ ਪੰਜਾਬ ਦੇ ਵਿੱਚ ਹੋਰ ਯੋਧੇ ਜੰਮਣ, ਦੀਪ ਸਿੱਧੂ ਵਰਗੇ, ਸੰਦੀਪ ਨੰਗਲੀਆਂ, ਸ਼ੁਭਦੀਪ ਸਿੱਧੂ, sidhu moosewala. ਜਦੋਂ ਅਸੀਂ ਘਰੋਂ ਨਿਕਲੀਦਾ, ਸਹੀ ਗੱਲ ਦੱਸਾਂ, ਸਾਡਾ ਵੀ ਫੌਜੀਆਂ ਵਾਲਾ ਕੰਮ ਹੈ, ਪਤਾ ਨਹੀਂ ਮੋੜਨਾ ਕਿ ਨਹੀਂ ਮੋੜਨਾ, ਕਿਉਂਕਿ ਜਿੱਥੇ ਲੋਕ ਇੰਨੇ ਪਿਆਰ ਕਰਦੇ ਨੇ, ਜੇ ਕਿਸੇ ਇੱਕ ਬੰਦੇ ਨਾਲ ਫੋਟੋ ਨਹੀਂ ਖਿਚਾ ਹੁੰਦੀ ਨਾ, ਉਹ ਬੰਦਾ ਦਿਲ 'ਚ ਖਾਰ ਰੱਖ ਲੈਂਦਾ ਕਿ ਸਾਲੇ ਨੇ ਮੇਰੇ ਨਾਲ ਫੋਟੋ ਨਹੀਂ ਖਿਚਾਈ, ਕਿਤੇ ਨਾ ਕਿਤੇ ਇਹਨੂੰ ਕਮੈਂਟ ਕਰੂੰਗਾ, ਕਿਤੇ ਨਾ ਕਿਤੇ ਇਹਦੀ ਬੇਇੱਜ਼ਤੀ ਕਰੂੰਗਾ। ਸੋ ਆਪਾਂ ਕੀ ਕਰੀਏ ਫਿਰ?
ਅਸੀਂ ਦਿਲ ਤੋਂ ਜਿੰਨੇ ਮਰਜ਼ੀ ਚੰਗੇ ਹੋਈਏ, ਜਿੰਨੀ ਮਰਜ਼ੀ ਸੇਵਾ ਕਰ ਲਓ, ਜਿੰਨਾ ਮਰਜ਼ੀ ਹਾਂਜੀ ਹਾਂਜੀ ਕਹਿ ਕੇ ਬੁਲਾ ਲਓ, ਪਰ ਹਰ ਇੱਕ ਬੰਦੇ ਦਾ ਆਪਣਾ ਨਜ਼ਰੀਆ ਇੱਥੇ। ਦੂਰੋਂ ਦੇਖਣ ਨਾਲ ਕਹਿੰਦੇ ਪਹਾੜ ਸੋਹਣੇ ਲੱਗਦੇ ਨੇ, ਜਦੋਂ ਨੇੜੇ ਆਉਂਦਾ ਪਹਾੜੀ ਚੜ੍ਹਨ ਤੇ ਪਤਾ ਲੱਗਦਾ ਕਿੰਨੀ ਉਚਾਈ ਹੈ। ਸੋ ਕਮੈਂਟ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ, ਕਮੈਂਟ ਕਰੋ ਪਰ ਚੰਗੇ ਕਰੋ, ਪਿਆਰ ਕਰਿਆ ਕਰੋ ਆਰਟਿਸਟ ਨੂੰ, ਕਿਉਂਕਿ ਮੈਂ ਵੀ ਤੁਹਾਡੇ ਵਰਗਾ ਹੀ ਆ। ਪੱਠੇ ਵੱਢਦਾ ਹੁੰਦਾ ਸੀ, ਗਾਣੇ ਚੱਲ ਗਏ, ਸਟੇਜ ਤੇ ਆ ਗਿਆ, ਗਾਉਣ ਲੱਗ ਪਿਆ। ਕੀ ਪਤਾ ਤੁਸੀਂ ਵੀ ਕੱਲ ਨੂੰ ਮੇਰੇ ਤੋਂ ਵੀ ਜ਼ਿਆਦਾ ਉੱਚੇ ਹੋਵੋ, ਕੀ ਪਤਾ ਤੁਸੀਂ ਦੁਨੀਆ ਦੇ ਕਿਹੜੇ ਕੋਨੇ ਤੇ ਜਾ ਕੇ ਨਾਂ ਬਣਾਉਣਾ, ਕੁਛ ਨਹੀਂ ਪਤਾ ਕਿਸੇ ਦਾ। ਪ੍ਰਧਾਨ ਮੰਤਰੀ ਵੀ ਤਾਂ ਇਨਸਾਨ ਹੀ ਹੈ, ਉਹ ਕੋਈ ਬਾਹਰੋਂ ਤੇ ਨਹੀਂ ਆਇਆ, ਇੰਡੀਆ ਚੋਂ ਹੀ ਆ ਉਹ ਵੀ। ਕੀ ਪਤਾ ਤੁਹਾਡੇ ਚੋਂ ਕੋਈ ਬਣ ਜਵੇ। ਪਿਆਰ ਕਰਿਆ ਕਰੋ ਇਨਸਾਨੀਅਤ ਨੂੰ। ਸੜਕ ਤੇ ਐਕਸੀਡੈਂਟ ਹੋ ਜਾਂਦਾ, ਤੁਸੀਂ ਦੇਖਦੇ ਹੋ ਖੜੇ ਸਵਾਦ ਲੈਂਦੇ ਹੋ, ਕੈਮਰੇ ਕੱਢ ਕੇ ਮਜ਼ੇ ਲੈਂਦੇ ਹੋ, ਦੋ ਮਿੰਟ ਜੇਬ 'ਚ ਪਾ ਕੇ ਅਗਲੇ ਨੂੰ ਪਾਣੀ ਧਾਣੀ ਪੁੱਛ ਲਿਆ ਕਰੋ, ਕੀ ਪਤਾ ਬਚ ਜਾਵੇ। ਕਰਨਾ ਕਰਾਉਣਾ ਦਾ ਮਾਲਕ ਨੇ, ਪ੍ਰਮਾਤਮਾ ਨੇ ਆ। ਨਾ ਤਾਂ ਮੈਂ ਕੁਝ ਕਰ ਸਕਦਾ, ਨਾ ਤੁਸੀਂ ਕੁਝ ਕਰ ਸਕਦੇ ਹੋ, ਪਰ ਸਾਡੇ ਹੱਥ ਹੈ ਅਸੀਂ ਕਿਸੇ ਦੀ ਹੈਲਪ ਕਰ ਸਕੀਏ। ਅਸੀਂ ਰੋਜ਼ ਤਿੰਨ ਟਾਈਮ ਦੀ ਰੋਟੀ ਖਾਂਦੇ ਆ, ਕਿਤੇ ਉਹ ਵੀ ਲੋਕ ਨੇ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਨਹੀਂ ਨਸੀਬ ਹੁੰਦੀ। ਕਦੇ ਬੱਸ ਸਟੈਂਡ ਤੇ ਭੁੱਖੇ ਸੌ ਕੇ ਦੇਖਿਓ। ਸੋ ਪੰਜਾਬ ਤੇ ਪੰਜਾਬੀਅਤ ਨੂੰ ਜ਼ਿੰਦਾ ਰੱਖਣਾ ਤੁਸੀਂ ਤੇ ਨਾਲ ਅਸੀਂ ਮਿਲ ਕੇ। ਚੰਗੇ ਬਣਨਾ, ਸੋਸ਼ਲ ਮੀਡੀਆ ਤੇ ਚੰਗੇ ਬਣਨਾ ਕੁਝ ਨਹੀਂ ਹੋਣਾ, ਦਿਲੋਂ ਚੰਗੇ ਬਣ ਜਾਓ ਇੱਕ ਵਾਰ ਭਰਾ ਮੇਰੇ। ਜੇ ਅੱਜ ਇੰਨਾ ਇਕੱਠ ਹੈ, ਦਸ ਬੰਦੇ ਵੀ ਮੇਰੀ ਗੱਲ ਮੰਨ ਗਏ ਨਾ, ਤਾਂ ਮੈਂ ਕਹੂੰਗਾ ਅੱਜ ਸਟੇਜ ਲਾਉਣ ਦਾ ਮੇਰਾ ਮਕਸਦ ਸਫਲ ਹੋ ਗਿਆ। ਜੇ ਤੁਸੀਂ ਦਸ ਬੰਦੇ ਵੀ ਜਾ ਕੇ ਕਿਸੇ ਦੀ ਹੈਲਪ ਕਰੋਗੇ। ਪੈਸੇ ਦਾ ਕੋਈ ਨਹੀਂ, ਪੈਸਾ ਤਾਂ ਵੱਡੇ ਵੱਡੇ ਰਾਜੇ ਛੱਡ ਗਏ, ਮਹਾਰਾਜੇ ਛੱਡ ਗਏ, ਸਭ ਕੁਝ ਇੱਥੇ ਰਹਿ ਗਿਆ। ਇਨਸਾਨੀਅਤ ਨਹੀਂ ਬੰਦੇ ਚੋਂ ਜਾਣੀ ਚਾਹੀਦੀ। ਸੋ ਇੱਕ ਵਾਰ ਪੰਜਾਬੀਅਤ ਨਾਂ ਦੀ ਤਾੜੀ ਲਾ ਦਿਓ ਜੀ।